ਭਾਈ ਕੀ ਇੱਥੇ ਨੌਕਰੀ ਲੈਣ ਵਾਸਤੇ ਐਮਐਲਏ ਦਾ ਮੁੰਡਾ ਹੋਣਾ ਜ਼ਰੂਰੀ ਆ? ਫਿਰ ਉਹ ਡੀਐਸਪੀ ਵੀ ਲੱਗ ਸਕਦਾ ਵਾ। anmolgaganmaan ਜੀ ਦੇ ਪੁਤਲੇ ਫੂਕੇ ਗਏ, ਪੁੱਛਣ ਵਾਲਾ ਹੋਵੇ ਉਹ ਭੈਣ ਨੇ ਗਲਤ ਕੀ ਆਖਿਆ? ਸਾਡੇ ਲੀਡਰ ਇੱਕ ਵਾਰੀ ਐਮਐਲਏ ਬਣ ਜਾਂਦੇ ਆ, ਮੁੜ ਕੇ ਪੰਜ ਸਾਲ ਮੂੰਹ ਨਹੀਂ ਦਿਖਾਉਂਦੇਗੇ, ਲੋਕੀ ਚੀਕਾਂ ਮਾਰਦੇ ਆ ਬਾਈ ਬਚਾ ਲਓ। ਇੱਕ ਬੰਦਾ ਠੋਕੋ ਤਾਲੀ ਨਾਲ ਭਰਾਵੋ ਪੰਜਾਬ ਦਾ ਸੁਧਾਰ ਤਾਂ ਹੋਣਾ ਨਹੀਂਗਾ।
ਬਾਦਲ ਪਿੰਡ ਹੈ, ਇੱਥੇ ਗਏ ਹੋ ਤੁਸੀਂ, ਲੋਕਾਂ ਨੂੰ ਜਾਗਰੂਕ ਕਰਨ ਪਹੁੰਚੇ ਹੋ, ਨਾਲ ਗੁਆਂਢੀ ਪਿੰਡ ਹੀ ਹੈ ਤੁਹਾਡੇ।
ਜਿਹੜਾ ਲੀਡਰ ਪੰਜਾਬ ਨਾਲ ਮਾੜਾ ਕਰੂਗਾ ਭਾਈ ਉਹਦੇ ਖਿਲਾਫ ਬੋਲਾਂਗੇ। ਸ਼ਹਿਰ 'ਚ ਕੋਈ ਚੰਗਾ ਹਸਪੀਟਲ ਨਹੀਂ ਹੈਗਾ, ਲਿਆ ਕੇ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਗਿੱਲ ਇੱਕ ਵਾਰ ਫਿਰ ਹਾਜ਼ਰ ਹਾਂ, ਤੁਹਾਡਾ ਸਵਾਗਤ ਹੈ। ਹਰ ਵਾਰ ਅਸੀਂ ਲੁੱਟੇ ਜਾਂਦੇ ਹਾਂ, ਹੱਕ ਮੰਗਦੇ ਹਾਂ ਤਾਂ ਡਾਂਗਾਂ ਨਾਲ ਕੁੱਟੇ ਜਾਂਦੇ ਹਾਂ। ਸਿਆਸਤ ਵਿੱਚ ਹਰ ਵਾਰੀ ਆਪਾਂ ਬਦਲਾਅ ਲੋਚਦੇ ਹਾਂ ਵੀ ਬਦਲਾਅ ਆਵੇਗਾ। ਹੁਣ ਆਮ ਆਦਮੀ ਪਾਰਟੀ ਤੋਂ ਵੱਡੀਆਂ ਉਮੀਦਾਂ ਰੱਖੀਆਂ ਜਾ ਰਹੀਆਂ ਨੇ। ਮਲੋਟ ਤੋਂ ਸਾਈਕਲ ਵਾਲਾ ਮੁੰਡਾ ਜਿਹੜਾ ਹੋਕਾ ਦੇ ਕੇ ਲੀਡਰਾਂ ਤੋਂ ਦੂਰ ਰਹਿਣ ਦੀਆਂ ਸਲਾਹਾਂ ਦਿੰਦਾ ਸੀਗਾ, ਉਹ ਹੁਣ ਲੀਡਰੀ ਦੇ ਵਿੱਚ ਆ ਗਿਆ ਤੇ ਮਲੋਟ ਵਿੱਚ ਵਿਚਰ ਰਿਹਾ। ਆਪਾਂ ਸਾਡੇ ਨਾਲ ਅਰਸ਼ ਉਮਰੀਆਣਾ ਯਾਨੀ ਕਿ ਅਰਸ਼ ਗਿੱਲ ਨੇ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਅਰਸ਼ ਬਾਈ।
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਧੰਨਵਾਦ ਆ ਸੱਚ ਬਾਣੀ ਦਾ।
ਹਾਂ ਬਾਈ ਜੀ, ਇੱਥੇ ਮਲੋਟ ਦੇ ਵਿੱਚ ਵਿਚਰ ਰਹੇ ਹੋ ਹਨਾ, ਬਾਕੀ ਪਿੰਡਾਂ 'ਚ ਵੀ ਬਹੁਤ ਜ਼ਿਆਦਾ ਤੁਸੀਂ ਪ੍ਰਚਾਰ ਕੀਤਾ ਹਨਾ, ਲੋਕਾਂ ਨੂੰ ਜਾਗਰੂਕ ਕੀਤਾ ਹੈ। ਹੁਣ ਪਹਿਲਾਂ ਨਾਲੋਂ ਤੇ ਹੁਣ ਕੀ ਬਦਲਾਅ ਲੱਗਦਾ ਅੱਗੇ ਨਾਲੋਂ?
ਬਦਲਾਅ ਇਹੀ ਲੱਗੂਗਾ, ਜਿੰਨਾ ਚਿਰ ਪੰਜਾਬ ਦਾ ਨੌਜਵਾਨ ਆਪਦੇ ਹੱਕਾਂ ਲਈ ਨਹੀਂ ਜਾਗਦਾ ਤਾਂ ਓਨਾ ਚਿਰ ਜਿਹੜੇ ਆ ਮੰਦਬੁੱਧੀ ਬੰਦੇ ਉਹ ਕੁਰਸੀਆਂ ਤੇ ਬਹਿਣਗੇ ਤੇ ਸਾਡੇ ਨੌਜਵਾਨਾਂ ਦਾ ਘਾਣ ਕਰਨਗੇ। ਤੇ ਬਦਲਾਅ ਲਿਆਉਣ ਵਾਸਤੇ ਨੌਜਵਾਨਾਂ ਨੂੰ ਅੱਗੇ ਆਉਣਾ ਪੈਣਾ, ਆਮ ਘਰਾਂ ਦੇ ਮੁੰਡੇ ਕੁੜੀਆਂ ਅੱਗੇ ਆਉਣਗੇ ਤਾਂ ਵਧੀਆ ਗੱਲ ਹੈ।
ਹਾਂ, ਜ਼ਰੂਰੀ ਨਹੀਂ ਵੀ ਜਿਹੜੇ ਹਨਾ ਵੱਡੇ ਘਰਾਂ ਦੇ ਕਾਕੇ ਉਹੀ ਅੱਗੇ ਹੋਣ, ਵੱਟਾਂ ਵਾਲੇ ਵੀ ਆ ਸਕਦੇ ਆ, ਦਾਤੀ ਵਾਲੇ ਵੀ ਆ ਸਕਦੇ ਆ ਹਨਾ, ਜਿਹੜੇ ਪੱਲੀਆਂ ਚੱਕ ਕੇ ਆਪਣੀਆਂ ਮਾਤਾਵਾਂ ਤੁਰੀਆਂ ਫਿਰਦੀਆਂ, ਉਹ ਜ਼ਰੂਰੀ ਤਾਂ ਨਹੀਂ ਵੀ ਉਹੀ ਜ਼ਿੰਦਗੀ ਹੰਢਾਈ ਜਾਣ।
ਦੇਖੋ, ਇਹ ਪਤਾ ਸਾਡੇ ਲੀਡਰ ਕੀ ਸੋਚਦੇ ਵੀ ਜੇ ਕੋਈ ਬੰਦਾ ਘਾਹ ਖੋਦਦਾ ਵਾ ਤਾਂ ਉਹਦਾ ਜਿਹੜਾ ਬੱਚਾ ਵੀ ਉਹ ਘਾਹ ਹੀ ਖੋਤੂਗਾ। ਪਰ ਬਾਈ ਕੀ ਇੱਥੇ ਨੌਕਰੀ ਲੈਣ ਵਾਸਤੇ ਐਮਐਲਏ ਦਾ ਮੁੰਡਾ ਹੋਣਾ ਜ਼ਰੂਰੀ ਆ? ਫਿਰ ਉਹ ਡੀਐਸਪੀ ਵੀ ਲੱਗ ਸਕਦਾ ਵਾ। ਹੁਣ ਮੇਰੀ ਆਪਦੀ ਜਿਹੜੀ ਐਮਏ ਕੀਤੀ ਵੀ ਆ, ਪਰ ਕੀ ਇੱਥੇ ਨੌਕਰੀ ਕਿਸ ਨੂੰ ਕੋਈ ਮਿਲੀ? ਜਿਨ੍ਹਾਂ ਨੂੰ ਮਿਲੀ ਉਹ ਐਮਐਲਏ ਦੇ ਮੁੰਡੇ ਆ। ਯਾਰ ਸਾਡੀਆਂ ਸਰਕਾਰਾਂ ਸਾਡੇ ਨੌਜਵਾਨਾਂ ਦਾ ਜਦੋਂ ਘਾਣ ਕਰਦੀਆਂ, ਸਾਡੇ ਧੀਆਂ ਪੁੱਤ ਪਲੱਸ ਟੂ ਕਰਕੇ ਬਾਹਰ ਨੂੰ ਭੱਜਦੇ ਆ, ਤੇ ਜੇ ਕੋਈ ਬੰਦਾ ਆਪਦੇ ਪੰਜਾਬ ਨੂੰ ਬਚਾਉਣ ਲਈ ਚੱਲਿਆ ਵਾ ਤਾਂ ਆਪਾਂ ਉੱਤੇ ਟਿੱਪਣੀਆਂ ਕਰੀਏ, ਮਾੜੀ ਗੱਲ ਆ। ਕੱਲ੍ਹ ਪਰਸੋਂ ਤੁਸੀਂ ਦੇਖੋ ਕੰਟਰੋਵਰਸੀ ਦੀ ਜੇ ਗੱਲ ਕਰੀਏ, ਆਪਣੇ ਪੰਜਾਬ 'ਚ ਕੰਟਰੋਵਰਸੀ ਜ਼ਿਆਦਾ ਚੱਲਦੀ ਆ। anmolgaganmaan ਜੀ ਦੇ ਪੁਤਲੇ ਫੂਕੇ ਗਏ, ਪੁੱਛਣ ਵਾਲਾ ਹੋਵੇ ਉਹ ਭੈਣ ਨੇ ਗਲਤ ਕੀ ਆਖਿਆ? ਇੱਕ ਸੌ ਚਾਰ ਵਾਰ ਜਿਹੜੇ ਅਸੀਂ ਮੂਰਖ ਬੰਦੇ, ਮੰਦਬੁੱਧੀ ਬੰਦੇ ਕੁਰਸੀਆਂ ਤੇ ਬਹਾਲੇ, ਉਹਨਾਂ ਨੇ ਸਾਡਾ ਜਿਹੜਾ ਸੰਵਿਧਾਨ ਬਦਲ ਹੀ ਇੰਨਾ ਦਿੱਤਾ ਜਿਹਦੇ ਕਰਕੇ ਸਾਡੇ ਕਿਸਾਨਾਂ ਨੂੰ ਵੀ ਦਿੱਲੀ ਬੈਠਣਾ ਪਿਆ, ਸਾਡੇ ਦੁਕਾਨਦਾਰਾਂ ਦੀਆਂ ਦੁਕਾਨਾਂ ਬੰਦ ਹੋਈਆਂ, ਮਜ਼ਦੂਰ ਬੰਦਾ ਦੁਖੀ ਆ, ਭਾਵੇਂ ਬੰਦੇ ਕੋਲ ਕਰੋੜ ਰੁਪਈਆ ਵਾ, ਮੂੰਹ ਤੇ ਹਾਸਾ ਨਹੀਂ ਹੈਗਾ। ਉਹ ਕਿਹਨੇ ਖੋਏ?
anmolgaganmaan ਨੇ ਮੰਨਦੇ ਹੋ ਤੁਸੀਂ ਵੀ ਉਹ ਗਲਤ ਨਹੀਂ ਕਿਹਾ ਜੋ ਉਹਨਾਂ ਨੇ ਕਿਹਾ ਹਨਾ, ਬਿਆਨਬਾਜ਼ੀ ਕੀਤੀ, ਟਿੱਪਣੀ ਕੀਤੀ ਸੰਵਿਧਾਨ ਤੇ?
ਦੇਖੋ, ਬੋਲਣ ਦੀ ਵੇਵ ਦੇ ਵਿੱਚ ਥੋੜ੍ਹੀ ਬਹੁਤੀ ਦਿੱਕਤ ਆ ਗਈ, ਪਰ ਸੋਚ ਦੇ ਅਕੋਰਡਿੰਗ, ਜਜ਼ਬਾਤ ਦੇ ਅਕੋਰਡਿੰਗ ਆਪਾਂ ਸੋਚੀਏ ਤਾਂ ਉਹਦੇ ਵਿੱਚ ਕੁਝ ਗਲਤ ਨਹੀਂ ਸੀਗਾ। ਅੱਜ ਸਾਡੇ ਲੀਡਰ ਇੱਕ ਵਾਰੀ ਐਮਐਲਏ ਬਣ ਜਾਂਦੇ ਆ, ਮੁੜ ਕੇ ਪੰਜ ਸਾਲ ਮੂੰਹ ਨਹੀਂ ਦਿਖਾਉਂਦੇਗੇ। ਲੋਕੀ ਚੀਕਾਂ ਮਾਰਦੇ ਆ, ਬਾਈ ਬਚਾ ਲਓ, ਬਾਈ ਬਚਾ ਲਓ, ਪਰ ਕੀ ਆ, ਲਾਸਟ ਦਿਨਾਂ ਦੇ ਵਿੱਚ ਸਾਡੇ ਜਿਹੜੇ ਲੋਕ ਆ ਉਹ ਬੇਈਮਾਨ ਹੋ ਜਾਂਦੇ ਆ। ਲੋਕਾਂ ਨੂੰ ਚਾਹੀਦਾ ਬੇਈਮਾਨੀ ਛੱਡੀਏ ਤਾਂ ਲੀਡਰ ਕਦੇ ਬੇਈਮਾਨ ਨਹੀਂ ਟੱਕਰਦੇ। ਅੱਜ ਆਮ ਆਦਮੀ ਪਾਰਟੀ ਨੇ ਜੇ ਮਲੋਟ ਤੋਂ ਮੈਨੂੰ ਭੇਜਿਆ ਵਾ, ਇੱਕ ਸਾਈਕਲ ਵਾਲਾ ਆਮ ਘਰ ਦਾ ਮੁੰਡਾ ਵਾ, ਆਮ ਘਰਾਂ ਦੇ ਮੁੰਡੇ ਅੱਗੇ ਆਉਣਗੇ ਤਾਂ ਸਪਸ਼ਟ ਆ ਪੰਜਾਬ ਦਾ ਜਿਹੜਾ ਭਲਾ ਹੋ ਸਕਦਾ।
ਆਮ ਆਦਮੀ ਪਾਰਟੀ ਦੀ ਜਿਹੜੀ ਹੈ ਨਾ ਸਟ੍ਰੈਟਜੀ ਹੈ, ਨੀਤੀ ਘਾੜੇ ਹੈ, ਅਕਸਰ ਹੀ ਹੈ ਜਿਹੜੇ ਜ਼ਿਆਦਾ ਇੱਥੇ ਪ੍ਰਚਾਰ ਕਰਦੇ ਆ, ਜਿਵੇਂ ਸਾਡੇ ਗਿੱਦੜਬਾਹਾ 'ਚ ਪਿਛਲੀ ਵਾਰੀ ਹੋਇਆ, ਮਲੋਟ 'ਚ ਹੋਇਆ ਹਨਾ, ਉਹ ਟਿਕਟ ਨਹੀਂ ਮਿਲਦੀ। ਬਾਈ ਜੀ, ਜੇ ਟਿਕਟ ਨਹੀਂ ਮਿਲਦੀ ਫਿਰ ਵੀ ਇਸੇ ਤਰ੍ਹਾਂ ਵਿਚਰੋਗੇ ਇਹਨਾਂ ਪਿੰਡਾਂ 'ਚ ਤੁਸੀਂ?
ਦੇਖੋ, ਜਿਹੜਾ ਮੇਰਾ ਕੰਮ ਕਰਨ ਦਾ ਤਰੀਕਾ ਵਾ, ਵਾਹਿਗੁਰੂ ਦੀ ਕਿਰਪਾ ਦੇ ਨਾਲ ਸਤਾਰਾਂ ਜ਼ਿਲ੍ਹੇ ਕੱਢੇ ਵੇ ਆ, ਸੈਂਤੀ ਹਲਕੇ ਪੰਜਾਬ ਦੇ ਕੱਢੇ ਆ, ਬਾਰਾਂ ਸੌ ਤੋਂ ਜਿਹੜੇ ਉੱਪਰ ਪਿੰਡ ਆ ਹੋਕਾ ਦੇ ਕੇ ਕੱਢੇ ਵੇ ਆ। ਲਾਲਚ ਪਹਿਲਾਂ ਵੀ ਕੋਈ ਹੈ ਨਹੀਂ ਸੀਗਾ, ਅੱਜ ਵੀ ਜੇ ਪੰਜਾਬ ਦੇ ਵਿੱਚੋਂ ਕੋਈ ਭਰਾ ਕਹਿ ਦੇਵੇ ਸਾਡੇ ਤੋਂ ਕੁਝ ਲਿਆ ਵਾ, ਪਰ ਜਿੱਥੇ ਫਰਜ਼ ਬਣਦਾ ਵਾ ਪਾਰਟੀ ਨੂੰ ਚਾਹੀਦਾ ਜੇ ਕੋਈ ਬੰਦਾ ਹਮਾਤੜ ਵੀ ਆ, ਜੇ ਉਹਦਾ ਕੋਈ ਬਣਦਾ ਵਾ ਕਿਸੇ ਪਾਸੇ ਉਹਦਾ ਹੱਕ ਪਾਰਟੀ ਨੂੰ ਵੀ ਦੇਣਾ ਚਾਹੀਦਾ। ਉਹਦੇ 'ਚ ਆਮ ਆਦਮੀ ਇਕੱਲੀ ਨਹੀਂ, ਜੇ ਗੱਲ ਕਰੀਏ ਕਾਂਗਰਸ ਵੀ ਆ, ਅਕਾਲੀ ਦਲ ਵੀ ਆ, ਵੀ ਜੇ ਕੋਈ ਬੰਦਾ ਵਰਕ ਕਰਦਾ ਵਾ, ਭਾਵੇਂ ਉਹ ਗਿੱਦੜਬਾਹੇ ਦਾ, ਭਾਵੇਂ ਮਲੋਟ ਦਾ, ਹਨਾ, ਭਾਵੇਂ ਉਹ ਧਰਮਕੋਟ ਦਾ, ਜਿੱਥੋਂ ਦਾ ਮਰਜ਼ੀ ਆ, ਬਣਦਾ ਜਿਹੜਾ ਹੱਕ ਆ ਉਹਦੀ ਕਾਬਲੀਅਤ ਦੇ ਆਧਾਰ ਤੇ ਉਹਨੂੰ ਮਿਲਣਾ ਜ਼ਰੂਰੀ ਆ।
ਇਸ ਦੇ ਨਾਲ ਹੀ ਬਈ ਆਪਾਂ ਹੱਕ ਦੀ ਗੱਲ ਕੀਤੀ ਹੈ, ਤੁਹਾਨੂੰ ਉਮੀਦ ਹੈਗੀ ਆ ਵੀ ਮਲੋਟ ਤੋਂ ਟਿਕਟ ਮਿਲ ਜੂਗੀ? ਚਾਂਸ ਹੈਗਾ ਇੱਥੋਂ ਮਿਲਣ ਦਾ ਜੀ? ਜਿਸ ਤਰ੍ਹਾਂ ਰਿਸਪੌਂਸ ਕਿਸ ਤਰ੍ਹਾਂ ਦਾ ਮੇਰੇ ਲੋਕਾਂ ਦਾ?
ਦੇਖੋ, ਲੋਕਾਂ ਦਾ ਰਿਸਪੌਂਸ ਤਾਂ ਗੁੱਡਵਿਲ ਆ ਬਾਈ ਮੇਰੇ ਪੱਖ ਦੇ ਵਿੱਚ ਆ, ਪਰ ਹੁਣ ਸਰਵੇ ਚੱਲਦਾ ਪਿਆ ਵਾ, ਉਹ ਪਾਰਟੀ ਦਾ ਫੈਸਲਾ ਵਾ ਕਿਹਦੇ ਸਿਰ ਤੇ ਜਿਹੜਾ ਤਾਜ ਆ ਲਾਉਣਾ ਜਾਂ ਨਹੀਂ ਲਾਉਣਾ, ਹਨਾ। ਬੰਦੇ ਦਾ ਕੰਮ ਆ ਮਿਹਨਤ ਕਰਨੀ, ਪਾਣੀ ਪਾਉਣਾ, ਹਨਾ, ਵੀ ਫਲ ਦਾ ਕੰਮ ਆ ਰੱਬ ਨੇ ਲਾਉਣਾ। ਰੱਬ ਜਾਣਦਾ ਪਾਰਟੀ ਦੀ ਨਿਗਾਹ ਦੇ ਵਿੱਚ ਚੰਗੇ ਆ ਜਾਂ ਮਾੜੇ ਆ, ਪਰ ਸਪਸ਼ਟ ਆ ਵੀ ਜੋ ਅੱਜ ਦੇ ਟਾਈਮ ਦੇ ਵਿੱਚ ਲੋਕਾਂ ਦਾ ਉਭਾਰ ਆ, ਉਹ ਜਿਹੜਾ ਇਕੱਠ ਦੇਖੀਦਾ ਵਾ, ਪਤਾ ਲੱਗਦਾ ਵੀ ਲੋਕ ਚੇਂਜ ਭਾਲਦੇ ਆ। ਇਸ ਕਰਕੇ ਲੋਕ ਝੰਡੇ ਥੱਲੇ ਆ ਰਹੇ ਆ ਆਮ ਆਦਮੀ ਦੇ।
ਅਰਸ਼, ਜਦੋਂ ਤੁਸੀਂ ਇੱਧਰ ਆਮ ਆਦਮੀ ਪਾਰਟੀ 'ਚ ਆਏ ਹਨਾ, ਜੁਆਇਨ ਕੀਤੀ ਹੈ, ਉਸ ਤੋਂ ਬਾਅਦ ਲੋਕਾਂ ਦਾ ਕੋਈ ਤੁਹਾਡੇ ਨਾਲ ਵਿਹਾਰ ਦਾ ਫਰਕ ਪਿਆ ਕਿਸੇ ਕਿਸਮ ਦਾ?
ਦੇਖੋ, ਵਿਵਹਾਰ ਦਾ ਜਿਹੜਾ ਫਰਕ ਦੀ ਮੈਂ ਗੱਲ ਕਰਾਂ ਵੀ ਭੋਰਾ ਵੀ ਨਹੀਂ ਪਿਆ ਬਾਈ, ਹਨਾ। ਪਹਿਲਾਂ ਵੀ ਲੋਕੀ ਪਿਆਰ ਕਰਦੇ ਸੀ, ਅੱਜ ਵੀ ਲੋਕੀ ਪਿਆਰ ਕਰਦੇ ਆ, ਕਿਉਂਕਿ ਦੇਖੋ ਦਿੱਲੀ ਵੀ ਮੈਂ ਪੰਜ ਦਿਨ ਲਗਾਤਾਰ ਭੁੱਖ ਹੜਤਾਲ ਤੇ ਬੈਠਾ ਰਿਹਾ ਵਾਂ, ਹਨਾ। ਉੱਥੇ ਵੀ ਮੈਂ ਕਈ ਵਾਰੀ ਗਿਆ ਵਾਂ। ਪਿੰਡਾਂ ਦੇ ਵਿੱਚ ਵੀ ਜੇ ਕਿਸਾਨੀ ਦਾ ਮੁੱਦਾ ਚੁੱਕਿਆ ਵਾ, ਕਿਸੇ ਵੀ ਪਾਰਟੀ ਨਾਲ ਨਹੀਂ ਸੀਗਾ ਮੈਂ ਉਸ ਟਾਈਮ, ਪਰ ਕੀ ਆ ਬਾਅਦ ਵਿੱਚ ਲੱਗਿਆ ਵੀ ਉਦੋਂ ਕਿਸਾਨ ਤਾਂ ਆਪਦੀ ਪਾਰਟੀ ਬਣਾ ਹੀ ਨਹੀਂ ਰਹੇ, ਤੀਜੀ ਧਿਰ ਤਾਂ ਲਿਆਉਣੀ ਜ਼ਰੂਰੀ ਆ, ਫਿਰ ਆਮ ਆਦਮੀ ਪਾਰਟੀ ਦੇ ਝੰਡੇ ਥੱਲੇ ਆਉਣਾ ਪਿਆ। ਮਲੋਟ ਸਾਡੇ ਬਲਦੇਵ ਸਿੰਘ ਜੀ ਆਜ਼ਾਦ ਸਾਹਿਬ ਇੱਕ ਚੰਗੀ ਸੋਚ ਦੇ ਮਾਲਕ, ਉਹ ਦੁਨੀਆ ਨੂੰ ਅਲਵਿਦਾ ਕਹਿ ਗਏ ਤੇ ਉਹਨਾਂ ਦੀ ਸੋਚ ਤੇ ਜਿਹੜਾ ਪਹਿਰਾ ਦੇਣ ਬਾਰੇ ਸੋਚਿਆ, ਇਸ ਕਰਕੇ ਇੱਥੇ ਆਏ ਆ। ਸਾਰਾ ਯੂਥ, ਸਾਰੇ ਜਿਹੜੀ ਸਾਡੀ ਪਾਰਟੀ ਉਹ ਲੱਗੀ ਵੀ ਆ, ਡਟੀ ਵੀ ਆ, ਅਸੀਂ ਜਿਹੜਾ ਕੰਮ ਆਪਦਾ ਕਰੀ ਜਾਂਦੇ।
ਕਹਿੰਦੇ ਆ ਵੀ ਚਿੱਕੜ 'ਚ ਹਨਾ ਜੇ ਗੰਦ ਸਾਫ਼ ਕਰਨਾ ਤਾਂ ਉਤਰਨਾ ਪੈਣਾ, ਕੋਸ਼ਿਸ਼ ਤੁਹਾਡੀ ਵੀ ਇਹੀ ਹੈ, ਇਸੇ ਨੂੰ ਲੈ ਕੇ ਚੱਲੇ ਹੋ ਅੱਗੇ?
ਦੇਖੋ, ਵਾਹਿਗੁਰੂ ਕਿਰਪਾ ਕਰੇ, ਜਿਹੜਾ ਚਿੱਕੜ ਦੇ ਵਿੱਚ ਉਤਰ ਵੀ ਗਏ ਆ, ਗੰਦ ਸਾਫ਼ ਕਰਨ ਦੀ ਜਿਹੜੀ ਕੋਸ਼ਿਸ਼ ਜਾਰੀ ਕਰ ਵੀ ਦਿੱਤੀ ਆ। ਰੱਬ ਇੰਨੇ ਇੰਨੇ ਵਧੀਆ ਦਿਨ ਲੈ ਕੇ ਆਵੇ ਵੀ ਲੋਕ ਕੱਲ੍ਹ ਨੂੰ ਤੁਹਾਡੇ ਤੁਹਾਨੂੰ ਲੀਡਰ ਮੰਨਣ ਵੀ ਤੇ ਤੁਹਾਡੇ ਨਾਲ ਫੋਟੋਆਂ ਖਿਚਾਉਣ ਵੀ ਭਾਈ ਤੁਸੀਂ ਇੰਨਾ ਵਧੀਆ ਕੰਮ ਕੀਤਾ, ਅਸੀਂ ਖੁਸ਼ ਹਾਂ, ਸੰਤੁਸ਼ਟ ਹਾਂ।
ਅੱਜ ਅਕਾਲੀ ਤੇ ਅਕਾਲੀ ਤੇ ਕਾਂਗਰਸ ਜਿਹੜੇ ਆ ਪਿੰਡਾਂ ਦੇ ਵਿੱਚ ਵੜਦੇ ਨਹੀਂ ਹੈਗੇ, ਪਤਾ ਵੀ ਪਿੰਡਾਂ ਦੇ ਵਿੱਚੋਂ ਵੱਟੇ ਵੱਜਣੇ ਆ, ਪਰ arshomriana ਹਰੇਕ ਪਿੰਡ ਦੇ ਵਿੱਚ ਜਾਂਦਾ ਵਾ ਤੇ ਉਹਦਾ ਇਕੱਠ ਵੀ ਲੋਕਾਂ ਦਾ ਭਾਰੀ ਹੋ ਜਾਂਦਾ ਵਾ। ਲੋਕਾਂ ਨੂੰ ਉਤਸ਼ਾਹ ਵਾ ਵੀ ਮੁੰਡਾ ਨਵਾਂ ਵਾ, ਨਵਾਂ ਖੂਨ ਆ, ਚੰਗੀ ਸੋਚ ਆ, ਪੜ੍ਹਿਆ ਲਿਖਿਆ ਵਾ, ਸਾਡੇ ਬੱਚਿਆਂ ਦੀ ਆਵਾਜ਼ ਚੱਕੂਗਾ, ਸਾਡੇ ਧੀਆਂ ਪੁੱਤਾਂ ਦੀ ਆਵਾਜ਼ ਚੱਕੂਗਾ। ਇਸ ਕਰਕੇ ਜਿਹੜਾ ਪਿਆਰ ਮਿਲਦਾ ਉਹ ਮੁਨਾਸਬ ਗੱਲ ਆ।
ਜਿਹੜੇ ਇੱਥੋਂ ਦੇ ਲੋਕਲ ਆ, ਆਮ ਆਦਮੀ ਪਾਰਟੀ ਵਾਲੇ ਪਹਿਲਾਂ ਦੇ ਵਰਕ ਕਰੀ ਜਾਂਦੇ ਆ ਬਾਈ, ਕੋਈ ਉਹਨਾਂ ਦਾ ਵਿਰੋਧ ਦਾ ਸਾਹਮਣਾ ਨਹੀਂ ਕਰਨਾ ਪਿਆ ਕਿਸੇ ਕਿਸਮ ਦਾ? ਕਿਸੇ ਨੇ ਕਿਹਾ ਹੋਵੇ ਵੀ ਸਾਡੇ ਹਲਕੇ 'ਚ ਵਿਚਰੀ ਜਾਂਦੇ?
ਦੇਖੋ, ਸਾਰੇ ਬੰਦੇ ਵਧੀਆ ਵਾ, ਪਰਮਜੀਤ ਗਿੱਲ ਹੋਰੀ ਮੇਰੇ ਗੋਤੀ, ਉਹ ਵੀ ਮੇਰੇ ਨਾਲ ਆ ਨਾ, ਸਾਰੇ ਜਿੰਨੇ ਵੀ ਟੁੱਟਲਾ ਬੱਬੂ ਹੋਰੀ ਹੋ ਗਏ ਆ ਨਾ, ਸੁਖਮੰਦਰ ਸਰਾਂ ਜੀ ਹੋ ਗਏ ਆ, ਸਾਡੇ ਜਿਹੜੇ ਆਪਣੇ ਬੜੇ ਸਤਿਕਾਰਯੋਗ ਆ, ਬੜੇ ਲੋਕਾਂ ਦੇ ਮੁੱਦੇ ਚੱਕਦੇ ਆ, ਸਾਡੇ ਕ੍ਰਿਸ਼ਨ ਲਾਲ ਚੌਧਰੀ ਜੀ ਆ, ਬਹੁਤ ਸਤਿਕਾਰਯੋਗ ਸ਼ਖਸੀਅਤਾਂ ਵਾ। ਸਾਰਿਆਂ ਦਾ ਜਿਹੜਾ ਸਾਥ ਬਈ ਮਿਲ ਰਿਹਾ ਵਾ। ਮੈਂ ਤਾਂ ਇੱਕ ਚੀਜ਼ ਜਾਣਦਾ ਵਾਂ ਵੀ ਜੇ ਤੁਸੀਂ ਸੋਚੋਗੇ ਵੀ ਤੁਹਾਡਾ ਕੋਈ ਦੁਸ਼ਮਣ ਆ, ਉਹ ਦੁਸ਼ਮਣ ਬਣ ਜਾਂਦਾ। ਜੇ ਤੁਸੀਂ ਕਹੋਗੇ ਵੀ ਯਾਰ ਨਹੀਂ ਸਾਡਾ ਦੋਸਤ ਆ, ਉਹ ਤੁਹਾਡਾ ਦੋਸਤ ਹੀ ਰਹੂਗਾ। ਇਸ ਕਰਕੇ ਅੱਜ ਪਰਮਜੀਤ ਹੋਰੀ, ਸਾਡੇ ਕ੍ਰਿਸ਼ਨ ਚੌਧਰੀ ਹੋਰੀ ਸਾਰੇ ਦੋਸਤ ਆ, ਵਧੀਆ ਬੰਦੇ ਆ, ਚੰਗੀ ਸੋਚ ਰੱਖਦੇ ਆ।
ਪੰਜਾਬ ਦੀ ਸਿਆਸਤ ਦੀ ਗੱਲ ਕਰੀਏ, ਮੌਜੂਦਾ ਜਿਹੜੇ ਹਾਲਾਤ ਆ ਹੈ ਨਾ, ਕੁਰਸੀ ਨੂੰ ਲੈ ਕੇ ਕਿਵੇਂ ਦਾਅ ਪੇਚ ਖੇਡੇ ਜਾ ਰਹੇ ਆ, ਉਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਜਿਹੜੀ ਕੁਰਸੀ ਆ ਉਹਦੇ ਲਈ ਤੁਹਾਨੂੰ ਪਤਾ ਹੀ ਹੈ ਵੀ ਸਿੱਧੂ ਦੀ ਤੁਸੀਂ ਗੱਲ ਕਰਦੇ ਆ ਸ਼ਾਇਦ ਵੀ ਦਾ ਪੇਚਾਂ ਦੀ ਗੱਲ ਆ। ਇੱਕ ਬੰਦਾ ਠੋਕੋ ਤਾਲੀ ਨਾਲ ਭਰਾਵੋ ਪੰਜਾਬ ਦਾ ਸੁਧਾਰ ਤਾਂ ਹੋਣਾ ਨਹੀਂਗਾ। ਤਾੜੀਆਂ ਮਾਰੀ ਜਾਂਦੇ ਆ, ਤਾੜੀਆਂ ਤਾਂ ਮੋਦੀ ਨੇ ਵੀ ਮਰਾਈਆਂ ਸੀ, ਪਰ ਕਿਸਾਨ ਹਜੇ ਵੀ ਦਿੱਲੀ ਬੈਠੇ ਆ, ਕਰੋਨਾ ਹਾਲੇ ਵੀ ਹੈਗਾ ਵਾ। ਇਹ ਚੀਜ਼ਾਂ ਜਿਹੜੀਆਂ ਇਹ ਬਈ ਕੰਮ ਕਰਨ ਦੇ ਨਾਲ ਫਰਕ ਪੈਂਦਾ ਵਾ। ਜੇ ਸਿੱਧੂ ਹੋਰੀ ਮੰਨ ਲਓ ਪੰਜਾਬ ਦੇ ਬਿਜਲੀ ਮੰਤਰੀ, ਸੌਰੀ ਜਿਹੜੇ ਡਿਪਾਰਟਮੈਂਟ ਦੇ ਵਿੱਚ ਉਹ ਰਹੇ ਆ, ਉਹ ਆਪਦਾ ਕੰਮ ਕਰਦੇ ਬਖੂਬੀ ਨਿਭਾਉਂਦੇ ਆ ਆਪਦੀ ਜ਼ਿੰਮੇਵਾਰੀ, ਤਾਂ ਲੋਕ ਅੱਜ ਉਹਨਾਂ ਦੇ ਨਾਲ ਖੜਦੇ। ਪਰ ਲੋਕਾਂ ਦਾ ਰੋਸ ਆ, ਪਾਰਟੀ ਭਾਵੇਂ ਕਾਂਗਰਸ ਹੈ ਤੇ ਅਕਾਲੀ ਆ, ਦੋਨਾਂ ਦੇ ਨਾਲ ਜਿਹੜਾ ਲੋਕਾਂ ਨੇ ਆਪਦਾ ਤੋੜ ਵਿਛੋੜਾ ਵਾ ਉਹ ਸ਼ੁਰੂ ਕਰ ਦਿੱਤਾ ਵਾ। ਲੋਕ ਇਹਨਾਂ ਤੋਂ ਆਪਦਾ ਜਿਹੜਾ ਆਨਾਕਾਨੀ ਕਰਨਾ ਜਾਂ ਪਾਸਾ ਕਤਰਾਉਣਾ ਕਰਤਾ ਸ਼ੁਰੂ। ਲੋਕ ਆਪਦੇ ਪਿੰਡਾਂ ਦੇ ਵਿੱਚ ਵੀ ਜਿਹੜਾ ਇਹਨਾਂ ਨੂੰ ਆਪਦੇ ਪ੍ਰੋਗਰਾਮਾਂ ਦੇ ਵਿੱਚ ਇਨਵੋਲਵ ਕਰਨ ਨੂੰ ਹਟ ਗਏ। ਪਰ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੀ ਬਾਈ ਬਹੁਤ ਚੜ੍ਹਾਈ ਆ, ਲੋਕ ਪਿਆਰ ਕਰਦੇ ਆ, ਇੱਜ਼ਤ ਦਿੰਦੇ ਆ, ਸਤਿਕਾਰ ਕਰਦੇ ਆ।
ਇੱਕ ਸਾਰੇ ਪਿੰਡਾਂ 'ਚ ਗਏ ਹੋ ਪੰਜਾਬ ਦੇ ਹੈ ਨਾ, ਛੇ ਸੌ ਦੇ ਕਰੀਬ ਮੈਨੂੰ ਲੱਗਦਾ ਵੀ ਜਿੱਥੇ ਤੱਕ ਮੇਰੀ ਜਾਣਕਾਰੀ ਹੈ।
ਨਹੀਂ, ਬਾਰਾਂ ਸੌ ਪਿੰਡਾਂ ਦੇ ਵਿੱਚ।
ਹਾਂ, ਤੇ ਜਿਹੜਾ ਬਾਦਲ ਪਿੰਡ ਹੈ ਇੱਥੇ ਗਏ ਹੋ ਤੁਸੀਂ, ਲੋਕਾਂ ਨੂੰ ਜਾਗਰੂਕ ਕਰਨ ਪਹੁੰਚੇ ਹੋ? ਨਾਲ ਗੁਆਂਢੀ ਪਿੰਡ ਹੀ ਹੈ ਤੁਹਾਡੇ।
ਦੇਖੋ, ਬਾਦਲ ਜਿਹੜਾ ਪਿੰਡ ਆ ਉਹ ਬਾਦਲਾਂ ਦਾ ਪਿੰਡ ਆ, ਤੁਹਾਨੂੰ ਪਤਾ ਹੀ ਆ ਵੀ ਯਾਨੀ ਕਿ ਮੈਨੂੰ ਜੇ ਮੇਰੇ ਰਾਹ ਦੇ ਵਿੱਚ ਆ ਗਿਆ ਤਾਂ ਮੈਂ ਜ਼ਰੂਰ ਜਾਊਂਗਾ। ਡਰ ਡਰਨ ਵਾਲੀ ਜਾਂ ਕੋਈ ਗੱਲ ਤਾਂ ਇਹ 'ਚ ਹੈ ਨਹੀਂ ਗੀ ਵੀ ਉੱਥੇ ਕੀ ਹੋ ਜਾਊਗਾ, ਬੰਦੇ ਹੀ ਉੱਥੇ ਵਸਦੇ ਆ, ਬੰਦਾ ਹੀ ਮੈਂ ਆ, ਹਨਾ। ਬਾਕੀ ਪੁਲਿਸ ਪ੍ਰਸ਼ਾਸਨ ਹੈਗਾ ਵਾ, ਬੰਦੇ ਨੂੰ ਬੰਦਾ ਵੱਢ ਕੇ ਖਾ ਜਾਂਦਾ ਜੇ ਹੋਣ ਨਾ ਪੁਲਿਸ ਵਾਲੇ ਵੀਰ। ਉਹ ਚੀਜ਼ਾਂ ਆਪਾਂ ਜਾਣ ਕੇ ਚੱਲੀਏ ਵੀ ਅੱਜ ਤੁਸੀਂ ਦੇਖ ਲਓ ਅਣਪਛਾਤੀ ਪੁਲਿਸ ਤੋਂ ਵੀ ਬਣ ਜਾਂਦੀ ਹੈ, ਕਿਤੇ ਦੋ ਬੰਦੇ ਸ਼ਹੀਦ ਵੀ ਕਰ ਦਿੱਤੇ ਜਾਂਦੇ ਜਿਹੜੇ ਸ਼ਾਂਤਮਈ ਢੰਗ ਨਾਲ ਜਿਹੜਾ ਪ੍ਰਦਰਸ਼ਨ ਕਰਦੇ ਹੁੰਦੇ ਆ। ਉਹ ਗੱਲਾਂ ਵੱਖਰੀਆਂ, ਪਲੇਟਫਾਰਮ ਵੱਖਰਾ ਵਾ, ਪਰ ਜਿਹੜਾ ਪਿੰਡ ਰਾਹ ਦੇ ਵਿੱਚ ਆਊਗਾ ਭਾਈ ਕੱਢਾਂਗੇ, ਜਿਹੜਾ ਲੀਡਰ ਪੰਜਾਬ ਨਾਲ ਮਾੜਾ ਕਰੂਗਾ ਭਾਈ ਉਹਦੇ ਖਿਲਾਫ ਬੋਲਾਂਗੇ, ਭਜਾਵਾਂਗੇ। ਇਹ ਭਜਾਉਣ ਵਾਲਾ ਚਾਹੀਦਾ ਇਹਨਾਂ ਨੂੰ, ਇਹ ਭੱਜਣਗੇ, ਭਜਾਉਣ ਵਾਲਾ ਚਾਹੀਦਾ। ਬਾਕੀ ਬਾਈ ਡਟੇ ਹੋਏ ਆ ਮੈਦਾਨ ਦੇ ਵਿੱਚ, ਲੋਕ ਨਾਲ ਆ। ਜੇ ਲੋਕ ਤੁਹਾਡੇ ਨਾਲ ਆ ਤਾਂ ਪੱਕੀ ਗੱਲ ਆ ਤੁਹਾਨੂੰ ਤੱਤੀ ਵਾ ਨਹੀਂ ਲੱਗਦੀ।
ਅਰਸ਼ ਬਾਈ, ਇੱਕ ਗੱਲ ਇਹ ਵੀ ਹੈ ਵੀ ਹਨਾ, ਤੁਸੀਂ ਧਰਮਕੋਟ ਤੋਂ ਮਲੋਟ ਆ ਗਏ, ਰਾਹ 'ਚ ਤਾਂ ਪਿੰਡ ਵੀ ਆਉਂਦੇ ਨਾ, ਇਹ ਵੀ ਆਪਾਂ ਟੱਪ ਕੇ ਹੀ ਆਏ ਅੱਗੇ। ਬਾਦਲ ਪਿੰਡ ਫਿਰ ਕਿਉਂ ਨਹੀਂ ਅਰਸ਼ ਗਿਆ, ਕੀ ਕਾਰਨ ਬਣਿਆ?
ਕਿ ਕੋਈ ਗੱਲਬਾਤ ਕਰਨਾ ਨਹੀਂ ਚਾਹੁੰਦੇ ਇਸ ਤੇ ਬਈ?
ਦੇਖੋ, ਧਰਮਕੋਟ ਜਿਹੜਾ ਹਲਕਾ ਵਾ ਉਹ ਜਨਰਲ ਹਲਕਾ ਵਾ, arsh omriana ਐਸਸੀ ਬੰਦਾ ਵਾ। ਬਲਦੇਵ ਸਿੰਘ ਜੀ ਆਜ਼ਾਦ ਸਾਹਿਬ ਦੀ ਡੈਥ ਹੋਣ ਦੇ ਕਾਰਨ ਮੈਨੂੰ ਇੱਥੇ ਆਉਣਾ ਪਿਆ। ਜੇ ਅੱਜ ਬਲਦੇਵ ਸਿੰਘ ਜੀ ਆਜ਼ਾਦ ਸਾਹਿਬ ਜਿਉਂਦੇ ਹੁੰਦੇ ਤਾਂ ਮੈਂ ਕੀ ਪੰਜਾਬ ਦਾ ਕੋਈ ਵੀ ਬੰਦਾ ਇਸ ਹਲਕੇ ਦੇ ਉੱਪਰ ਆ ਕੇ ਕੋਈ ਵੀ ਵਿਚਾਰਧਾਰਾ ਪੇਸ਼ ਨਾ ਕਰ ਸਕਦਾ, ਕਿਉਂਕਿ ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਾਣ। ਸੱਚੀ ਸੁੱਚੀ ਸ਼ਖਸੀਅਤ ਆਜ਼ਾਦ ਸਾਹਿਬ। ਪਰ ਤੁਸੀਂ ਬਾਦਲ ਪਿੰਡ ਦੀ ਗੱਲ ਕਰਦੇ ਹਾਂ, ਬਹੁਤੀ ਗੱਲ ਆ ਭਾਈ, ਮੈਂ ਕੱਲ੍ਹ ਨੂੰ ਜਾ ਵੜਦਾ ਇਸ।
ਨਹੀਂ, ਅਸੀਂ ਨਹੀਂ ਕਹਿੰਦੇ ਵੀ ਜਾਓ ਤੁਸੀਂ, ਪਰ ਵੀ ਸਾਨੂੰ ਸਵਾਲ ਸੀਗਾ ਵੀ ਅਸੀਂ ਕਿ ਸਾਰੇ ਪਿੰਡਾਂ 'ਚ ਨਾ ਬਾਰਾਂ ਸੌ ਪੰਜਾਬ ਦੇ, ਇਹ ਪਿੰਡ ਕਿਉਂ ਛੱਡਤਾ ਹਨਾ?
ਹਾਂ ਹਾਂ ਨਹੀਂ ਹੂੰ ਨਹੀਂ ਹੁਣ ਮਹਿਰਾਜ ਵੀ ਰਹਿ ਗਿਆ, ਉਹ ਵੀ ਕੈਪਟਨ ਦਾ ਪਿੰਡ ਆ, ਪਟਿਆਲਾ ਵੀ ਰਹਿ ਗਿਆ ਹਨਾ, ਜ਼ਿਲ੍ਹਾ ਵਾ, ਉਹ ਵੀ ਛੱਡਤਾ। ਵੀ ਛੱਡਣ ਦੀ ਗੱਲ ਨਹੀਂ ਕਿ ਜਿਵੇਂ ਜਿਵੇਂ ਇਸ ਪਾਰਟੀ ਹੁਣ ਅੱਗੇ ਸੇਵਾ ਲਾਈ ਜਾਊਗੀ ਆਪਾਂ ਕੱਢੀ ਜਾਵਾਂਗੇ, ਜਿੱਥੇ ਮਰਜ਼ੀ ਆਲ ਪੰਜਾਬ ਸੇਵਾ ਲੱਗਦੀ ਆ, arsh omriana ਪਹੁੰਚੂਗਾ। ਮਾੜੇ ਬੰਦਿਆਂ ਖਿਲਾਫ ਡਟਾਂਗੇ ਭਾਈ, ਨਾਂ ਲੈ ਕੇ ਡਟਾਂਗੇ, ਜਿਹੜਾ ਚੋਰ ਆ ਚੋਰ ਕਵਾਂਗੇ, ਉਹਦੇ 'ਚ ਸਾਨੂੰ ਕੋਈ ਅਤਕਥਨੀ ਨਹੀਂ ਹੈਗੀ। ਪਰ ਪਾਰਟੀ ਵਰਕਰਾਂ ਦੀ ਜਿਹੜੀ ਜ਼ਿੰਮੇਵਾਰੀ ਆ ਉਹਨਾਂ ਦੇ ਨਾਲ ਵੀ ਸਾਨੂੰ ਖੜ੍ਹਨਾ ਜ਼ਰੂਰੀ ਆ। ਜੇ ਇੱਕ ਹਲਕੇ ਦੇ ਵਿੱਚ ਕੰਮ ਕਰਕੇ ਆਪਦੇ ਵਰਕਰ ਸੰਭਾਲ ਲਈਏ, ਜਿਹੜੇ ਇੰਨੇ ਲੰਬੇ ਸਮੇਂ ਤੋਂ ਮਿਹਨਤ ਕਰਦੇ ਆ ਰਹੇ, ਉਹਨਾਂ ਦੀਆਂ ਜਿਹੜੀਆਂ ਕੁਝ ਜਿਹੜੀਆਂ ਰੋਸ ਰੋਸੇ ਵੀ ਹੁੰਦੇ ਆ ਥੋੜ੍ਹੇ ਬਹੁਤ ਹਨਾ, ਪਾਰਟੀ ਪ੍ਰਤੀ ਹੋ ਜਾਂਦੇ ਆ। ਪਰ ਕੀ ਆ, ਸਾਡੀ ਪਾਰਟੀ ਦੇ ਵਿੱਚ ਇੱਦਾਂ ਦੇ ਜਿਹੜੇ ਬੰਦੇ ਆ ਭਮੱਕੜਾਂ ਵਰਗੇ ਆ, ਜਦੋਂ ਪਤਾ ਲੱਗਦਾ ਵੀ ਆਮ ਦੀ ਗੱਲ ਆ ਤਾਂ ਭਮੱਕੜ ਆਪੇ ਭੱਜੇ ਆਉਂਦੇ ਆ।
ਡਿਪਟੀ ਸਪੀਕਰ ਦਾ ਹਲਕਾ ਹੈ ਹਨਾ, ਇੱਥੇ ਕੋਈ ਕਿਸੇ ਕਿਸਮ ਦਾ ਵਿਰੋਧ ਜਾਂ ਕੋਈ ਉਹੋ ਜਿਹਾ ਹਮਲੇ ਦਾ ਕੋਈ ਡਰ, ਧਮਕੀ ਵਗੈਰਾ ਨਹੀਂ ਮਿਲੀ ਅਰਸ਼ ਨੂੰ?
ਇਹ ਦੇਖੋ, ਆਪਾਂ ਉਹਨਾਂ ਦਾ ਵੀ ਸਤਿਕਾਰ ਕਰਦੇ ਆ ਕਿਉਂਕਿ ਬਜ਼ੁਰਗ ਆ, ਪਰ ਮੁੱਕ ਦੀ ਗੱਲ ਲੋਕ ਜਾਣਦੇ ਆ ਕਾਰਾ ਕੀ ਕੀਤਾ, ਲੋਕ ਜਾਣਦੇ ਆ ਹਨਾ ਪਾਰਾ ਕੀ ਕੀਤਾ, ਲੋਕ ਜਾਣਦੇ ਆ ਕਿੱਥੇ ਚਾਦਰ ਵਿਛੀ ਆ ਕਿੱਥੇ ਨਹੀਂ ਵਿਛੀ। ਉਹ ਗੱਲਾਂ ਲੋਕਾਂ ਤੇ ਡਿਪੈਂਡ ਕਰਦੀਆਂ, ਕਿਉਂਕਿ ਵੋਟਾਂ ਪਾ ਕੇ ਲੋਕਾਂ ਨੇ ਲਿਆਂਦਾ, ਉਹ ਧੱਕੇ ਨਾਲ ਨਹੀਂ ਇੱਥੇ ਆਇਆ ਹਨਾ। ਇਸ ਕਰਕੇ ਲੋਕਾਂ ਦਾ ਹੀ ਫਰਜ਼ ਬਣਦਾ ਵੀ ਪਾਸੇ ਕਿਵੇਂ ਕਰਨਾ। ਮੈਂ ਟਿੱਪਣੀਆਂ ਕਰਕੇ ਭਾਈ ਕੀ ਕਰਨਾ, ਮਤਲਬ ਵੱਡਾ ਅਹੁਦਾ ਵੱਡਾ ਰੁਤਬਾ ਸਮਾਜ ਦੇ ਵਿੱਚ, ਲੋਕਾਂ ਨੂੰ ਚਾਹੀਦਾ ਆਪਦੇ ਧੀਆਂ ਪੁੱਤਾਂ ਵਿੱਚ ਐਮ ਐਲ ਏ ਐਮ ਪੀ ਦੇਖੋ। ਜੇ ਲੋਕ ਮੈਨੂੰ ਆਪਦਾ ਪੁੱਤ ਬਣਾਉਣਗੇ ਬਾਈ ਬਣ ਬਣ ਕੇ ਦਿਖਾਵਾਂਗੇ। ਸ਼ਹਿਰ ਦੀ ਪਾਣੀ ਦੀ ਸਮੱਸਿਆ ਹੱਲ ਕਰਕੇ ਦਿਖਾਵਾਂਗੇ। ਸ਼ਹਿਰ 'ਚ ਕੋਈ ਚੰਗਾ ਹਸਪੀਟਲ ਨਹੀਂ ਹੈਗਾ, ਲਿਆ ਕੇ ਦੇਵਾਂਗੇ। ਸ਼ਹਿਰ ਦੇ ਵਿੱਚ ਸਕੂਲ ਨਹੀਂ ਚੰਗੇ ਹੈਗੇ, ਲੈ ਕੇ ਆਵਾਂਗੇ। ਪਰ ਪਹਿਲਾਂ ਵਾਲਿਆਂ ਨੇ ਕੀਤਾ ਕੀ ਆ, ਉਹਦਾ ਵੀ ਤਾਂ ਜਵਾਬ ਮੰਗਣਾ ਜ਼ਰੂਰੀ ਆ ਨਾ। ਉਹ ਤਾਂ ਲੋਕਾਂ ਨੂੰ ਚਾਹੀਦਾ ਤੁਸੀਂ ਕੀ ਵਿਵਹਾਰ ਕਰਨਾ, ਉਹ ਆਪੇ ਲੋਕ ਉਹਨੂੰ ਫਤਵਾ ਦੇ ਦੇਣਗੇ ਭੱਟੀ ਸਾਹਿਬ ਹੋਰਾਂ ਨੂੰ।
ਬਾਦਲਾਂ ਦਾ ਹਲਕਾ ਰਿਹਾ ਹਨਾ, ਇਹਦੇ 'ਚ ਪਿੰਡਾਂ 'ਚ ਜਾਂਦੇ ਹੋ, ਤੁਹਾਨੂੰ ਲੋਕਾਂ ਨੇ ਕੋਈ ਦੁੱਖੜੇ ਸੁਣਾਏ ਆ ਜਾਂ ਵਿਕਾਸ ਦਿਖਦਾ ਕੋਈ ਜਿਹੜਾ ਬਾਦਲਾਂ ਨੇ ਇੰਨਾ ਟਾਈਮ 'ਚ ਕਰਵਾਇਆ? ਕਾਂਗਰਸ ਦਾ ਵੀ ਪਲੱਸ ਆ ਨਾ, ਜੇ ਆਪਾਂ ਦੇਖੀਏ ਤਾਂ ਕੋਈ ਵਿਕਾਸ ਦਿਖਦਾ ਦਿਖਿਆ ਤੁਹਾਨੂੰ?
ਦੇਖੋ, ਕੋਈ ਵੀ ਹਲਕਾ ਕਿਸੇ ਦਾ ਬਈ ਹੁੰਦਾ ਨਹੀਂਗਾ, ਲੋਕਾਂ ਦਾ ਹਲਕਾ ਹੁੰਦਾ ਵਾ, ਲੋਕਾਂ ਨੇ ਫਤਵਾ ਦੇਣਾ ਹੁੰਦਾ ਕਿਉਂਕਿ ਲੋਕਾਂ ਕੋਲ ਪਾਵਰ ਆ। ਪਰ ਕੀ ਆ, ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਵਾ। ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਆਉਂਦੇ ਆ, ਲੋਕ ਸੋਚਦੇ ਆ ਵੀ ਵੱਡੀ ਗੱਡੀ ਵਾਲਾ ਭਲਾ ਕਰੂਗਾ, ਪਰ ਉਹ ਵੱਡੀ ਗੱਡੀ ਵਾਲਾ ਸਿਰ ਥੱਲੇ ਮਿੱਧ ਕੇ ਚਲਿਆ ਜਾਂਦਾ ਵਾ। ਮੁੜ ਕੇ ਲੋਕੀ ਦੁੱਖੜੇ ਰੋਂਦੇ ਆ, ਚਾਰ ਸਾਲ ਪੰਜ ਸਾਲ ਕਹਿੰਦੇ ਰਹਿੰਦੇ ਆ ਵੀ ਯਾਰ ਫਲਾਨਾ ਤਾਂ ਬਾਹਤੀ ਮਾੜੀ ਕਰ ਗਿਆ। ਫਿਰ ਜਿਹੜਾ ਮਗਰਲਾ ਪਹਿਲਾਂ ਮਾੜੀ ਕਰਕੇ ਜਾਂਦਾ ਉਹ ਚੰਗਾ ਲੱਗਣ ਲੱਗ ਜਾਂਦਾ। ਆਈਂ ਇੱਥੇ ਜਹਾਜ਼ ਚੱਲੀ ਜਾਂਦਾ, ਕਦੇ ਕਿਹਦੇ ਡਿੱਕੇ ਚੜ੍ਹ ਜਾਂਦੇ, ਕਦੇ ਕਿਹਦੇ ਡਿੱਕੇ ਚੜ੍ਹ ਜਾਂਦੇ, ਕਿਉਂਕਿ ਆਪਦੇ ਧੀਆਂ ਪੁੱਤਾਂ ਨੂੰ ਤਾਂ ਅਸੀਂ ਸਮਝ ਲਿਆ ਵੀ ਇਹ ਤਾਂ ਲੋਲੇ, ਇਹ ਤਾਂ ਭੋਲੇ ਆ। ਪਰ ਇੰਨਾ ਨਹੀਂ ਪਤਾ ਵੀ ਜਿਹੜਾ ਆਪਦੇ ਬੱਚਿਆਂ ਲਈ, ਆਪਦੇ ਮਾਂ ਪਿਓ ਲਈ, ਆਪਦੇ ਬਜ਼ੁਰਗਾਂ ਲਈ ਸੋਚ ਸਕਦਾ, ਉਹ ਬੰਦਾ ਕਿਸੇ ਕਣ ਕੰਡੇ 'ਚ ਹੋਊਗਾ ਜ਼ਰੂਰ। ਇੱਕ ਵਾਰੀ ਮੌਕਾ ਦੇ ਕੇ ਦੇਖੀਏ।
ਇਹ ਨਸ਼ਿਆਂ ਦੀ ਗੱਲ ਕਰੀਏ ਹਨਾ, ਇੱਥੇ ਚੌਦਾਂ ਸਾਲ ਦੇ ਮੁੰਡੇ ਦੀ ਡੈਥ ਹੋ ਜਾਂਦੀ ਹੈ, ਤੁਸੀਂ ਵੀ ਸ਼ਾਇਦ ਪਰਿਵਾਰ ਨੂੰ ਮਿਲੇ ਹੋ, ਇਸ ਤਰ੍ਹਾਂ ਦਾ ਕੋਈ ਵੇਖਣ ਨੂੰ ਮਿਲਿਆ ਇੱਧਰ ਆ ਕੇ ਬਈ ਵੀ ਇਸ ਤਰ੍ਹਾਂ ਸਭ ਤੋਂ ਵੱਡਾ ਮੁੱਦਾ ਸੀ ਜਿਹੜਾ ਕਿਤੇ ਨਾ ਕਿਤੇ ਦੱਬ ਕੇ ਹੀ ਰਹਿ ਗਿਆ ਹਨਾ, ਚਾਰ ਮਹੀਨਿਆਂ 'ਚ ਕਹਿੰਦੇ ਸੀ ਨਸ਼ੇ ਅਸੀਂ ਖਤਮ ਕਰ ਦਿਆਂਗੇ ਹਫ਼ਤਿਆਂ 'ਚ।
ਦੇਖੋ, ਜਿਹੜੀ ਨਸ਼ੇ ਦੀ ਤੁਸੀਂ ਗੱਲ ਕਰਦੇ ਆ, ਪੰਜਾਬ ਦਾ ਕੋਈ ਵਿਰਲਾ ਹੀ ਪਿੰਡ ਬਚਿਆ ਹੋਊਗਾ ਜਿੱਥੇ ਇੱਕ ਜਾਂ ਦੋ ਨੌਜਵਾਨ ਚਿੱਟੇ ਦਾ ਟੀਕਾ ਲਾ ਕੇ ਨਾ ਮਰੇ ਹੋਣ। ਬਈ ਇਹ ਤਾਂ ਨਿੱਕੀਆਂ ਗੱਲਾਂ ਹੋ ਗਈਆਂ ਹੁਣ ਤਾਂ, ਹਨਾ, ਕਿਉਂਕਿ ਨਸ਼ਾ ਸਾਡੇ ਪੰਜਾਬ ਦੇ ਵਿੱਚ ਹੋ ਹੀ ਇੰਨਾ ਗਿਆ। ਤਪਾ ਪਿੰਡ ਸੀਗਾ, ਮੁੰਡਾ ਚੌਦਾਂ ਸਾਲਾਂ ਦਾ ਸੀਗਾ, ਜਾਂ ਤਾਂ ਉਹਦਾ ਪਿਓ ਦਾ ਦੁੱਖ ਜਾਣਦਾ ਜਾਂ ਉਹਦੀ ਮਾਂ ਦੀਆਂ ਆਂਦਰਾਂ ਜਾਣਦੀਆਂ ਜਿਹਦੀਆਂ ਭੁੱਜੀਆਂ ਹੋਣਗੀਆਂ। ਪਰ ਸਾਡੇ ਜਿਹੜੇ ਚਿੱਟੇ ਦੇ ਵਪਾਰੀ ਆ, ਸੌਦਾਗਰ ਆ, ਉਹ ਇਹਨਾਂ ਚੀਜ਼ਾਂ ਨਾਲ ਸਮਝਦੇ ਨਹੀਂ ਹੈਗੇ। ਉਹਨਾਂ ਨੂੰ ਸਿਰਫ ਬਾਈਟ ਦਿੰਦਾ ਵਾ ਕਿੱਧਰੋਂ ਵਾਧਾ, ਕਿੱਧਰੋਂ ਪੈਸਾ ਆਉਂਦਾ ਵਾ। ਉਹ ਚੀਜ਼ਾਂ ਮੇਨ ਮਹੱਤਵ ਰੱਖਦੀਆਂ ਇਹਨਾਂ ਲਈ। ਪੈਸੇ ਆਉਣੇ ਜ਼ਰੂਰੀ ਆ, ਲੋਕਾਂ ਦੇ ਧੀਆਂ ਪੁੱਤ ਭਾਵੇਂ ਮਰ ਜਾਣ, ਉਹ ਚੀਜ਼ ਨਾਲ ਫਰਕ ਨਹੀਂ ਪੈਂਦਾ।
ਇੱਕ ਸਬਸਿਡੀ ਸਿਸਟਮ ਹੈ ਹਨਾ, ਆਪਾਂ ਉਹ ਸਾਰੇ ਆਪਾਂ ਦੇ ਜੇ ਸਬਸਿਡੀ ਫ੍ਰੀ ਬਿਜਲੀ ਦਾ ਕੇਜਰੀਵਾਲ ਵੱਲੋਂ ਐਲਾਨ ਕੀਤਾ ਗਿਆ, ਠੀਕ ਮੰਨਦੇ ਆ ਸਿਸਟਮ ਨੂੰ ਤੁਸੀਂ? ਉਹ ਬੋਝ ਤਾਂ ਜਿਹੜਾ ਕਿਤੇ ਨਾ ਕਿਤੇ ਜਨਤਾ ਤੇ ਹੀ ਪੈਣਾ ਬਈ।
ਦੇਖੋ, ਬਿਲਕੁਲ ਠੀਕ ਆ ਬਾਈ, ਬੋਝ ਪਹਿਲਾਂ ਵਾਲੇ ਨੇ ਕੀ ਦਿੱਤਾ? ਪਹਿਲਾਂ ਵਾਲੇ ਸਾਰਾ ਕੁਝ ਆਪਦੇ ਘਰੇ ਲੈ ਜਾਂਦੇ ਆ। ਜੇ ਲੋਕਾਂ ਦੇ ਪੈਸੇ, ਆਪਣੇ ਪੰਜਾਬ ਦਾ ਜਿਹੜਾ ਬਜਟ ਆ ਇੱਕ ਲੱਖ ਬਿਆਸੀ ਹਜ਼ਾਰ ਕਰੋੜ ਰੁਪਈਆ ਵਾ, ਠੀਕ ਹੈ ਜੀ, ਉਹਦੇ ਵਿੱਚੋਂ ਕੀ ਆ, ਇੱਕ ਬੰਦੇ ਦੇ ਹਿੱਸੇ ਸੱਠ ਹਜ਼ਾਰ ਰੁਪਈਆ ਆਉਂਦਾ ਵਾ ਸਾਲ ਦਾ। ਜੇ ਇੱਕ ਬੰਦੇ ਤੇ ਸੱਠ ਹਜ਼ਾਰ ਰੁਪਈਆ ਲੱਗਿਆ ਹੋਵੇ ਤਾਂ ਜਿਹੜੀਆਂ ਸ਼ਕਲਾਂ ਇਹ ਭੁੱਜੇ ਅਮਰੂਦ ਵਾਂਗੂ ਨਾ ਲੱਗਦੀਆਂ ਹੋਣ। ਜੇ ਸੱਠ ਹਜ਼ਾਰ ਰੁਪਈਆ ਕਿਸੇ ਦੀ ਸਿਹਤ ਤੇ ਲਾਓ ਨਾ, ਤੇ ਉਹ ਬੰਦਾ ਜਾਣਦਾ ਵੀ ਉਹਦੀ ਜਿਹੜੀ ਕੀ ਉਹਦੇ ਉਭਾਰ ਆ, ਕੀ ਉਹਦਾ ਜਿਹੜਾ ਸਮਾਜ ਦੇ ਵਿੱਚ ਰੁਤਬਾ ਵਾ। ਸਾਡੀ ਸਿਹਤ, ਸਾਡੀਆਂ ਬੇਸਿਕ ਲੋੜਾਂ ਪੂਰੀਆਂ ਨਹੀਂ ਹੋ ਸਕੀਆਂ ਹਾਲੇ ਤੱਕ, ਉਹਦੇ ਲਈ ਅਸੀਂ ਲੜਦੇ ਪਏ ਆ। ਉਹ ਲੋਕਾਂ ਨੂੰ ਚਾਹੀਦਾ ਲੜਾਈ ਤੁਸੀਂ ਲੜਨੀ ਕਿਵੇਂ ਆ। ਪੈਸੇ ਜੇ ਕੋਈ ਪਾਰਟੀ ਵੰਡਦੀ ਆ ਲੈ ਲਓ ਭਾਈ, ਹਨਾ। ਅਗਲਾ ਇੱਕ ਵਾਰੀ ਦੋ ਚਾਰ ਕਰੋੜ ਰੁਪਈਆ ਇਨਵੈਸਟ ਕਰਦਾ ਵਾ, ਬਾਅਦ ਵਿੱਚ ਲੋਕਾਂ ਦੇ ਜੁੱਤੀਆਂ ਮਾਰਦਾ, ਲੋਕੀ ਖਾਂਦੇ ਵੀ ਆ। ਪਰ ਕੀ ਆ, ਜੇ ਵੋਟਾਂ ਤੱਕ ਲੋਕੀ ਇਮਾਨਦਾਰ ਰਹਿਣ ਨਾ, ਸੱਚੀ ਗੱਲ ਜਾਣਿਓ, ਪੰਜ ਸਾਲ ਤਾਂ ਬਹੁਤ ਦੂਰ ਆ, ਮਸਾਂ ਇੱਕ ਸਾਲ ਦੇ ਵਿੱਚ ਵਿੱਚ ਲੋਕਾਂ ਦਾ ਜਿਹੜਾ ਆਭਾਰ ਆ, ਲੋਕ ਅੱਗੇ ਆ ਸਕਦੇ ਆ ਜੇ ਆਪਦੇ ਆਪ ਨੂੰ ਲਿਆਉਣਾ ਚਾਹਣ ਤਾਂ।
ਲੀਡਰ ਵੀ ਇਮਾਨਦਾਰ ਚਾਹੀਦੇ ਆ, ਜੇ ਲੋਕ ਇਮਾਨਦਾਰ ਹੋਣ ਹਨਾ ਫੇਰ ਵੀ ਹੈ।
ਬਾਈ ਲੀਡਰ ਇਮਾਨਦਾਰ ਫੇਰ ਹੀ ਆਉਣਗੇ ਜੇ ਲੋਕ ਇਮਾਨਦਾਰੀ ਨਾਲ ਕੰਮ ਕਰਨਗੇ। ਹੁਣ ਤੂੰ ਮੇਰੀ ਇਮਾਨਦਾਰੀ ਤੇ ਕੋਈ ਸ਼ੱਕ ਹੈ? ਪੰਜਾਬ ਦੇ ਵਿੱਚ ਗਿਆ ਅੱਜ, ਪੰਜਾਬ ਦੇ ਵਿੱਚੋਂ ਕੋਈ ਵੀ ਬੰਦਾ ਕਹੇ ਵੀ ਸਾਡੇ ਤੋਂ ਭਾਈ ਇੱਕ ਰੁਪਈਆ ਲਿਆ ਵਾ, ਮਤਲਬ ਪਾਰਟੀ ਤੋਂ ਆਉਣ ਤੋਂ ਪਹਿਲਾਂ। ਹੁਣ ਤਾਂ ਚਲੋ ਸਾਰੇ ਭਰਾ ਵਾ, ਆਪਦੇ ਦੋਸਤਾਂ ਤੋਂ ਵੀ ਪੈਸੇ ਲੈ ਲਈਦੇ ਆ ਕਿਉਂਕਿ ਬਜਟ ਵੱਡਾ ਹੋ ਗਿਆ, ਹਨਾ। ਇਹ 'ਚ ਜ਼ਰੂਰੀ ਆ, ਜੇ ਤੁਸੀਂ ਮਾੜੀਆਂ ਧਿਰਾਂ ਨਾਲ ਲੜਨਾ ਵਾ ਤਾਂ ਤੁਹਾਨੂੰ ਬਰਾਬਰ ਦੇ ਹੋ ਕੇ ਲੜਨਾ ਪੈਣਾ ਵਾ। ਉਹ ਤਿਆਰੀ ਪੂਰੀ ਆ। ਬਾਕੀ ਲੋਕਾਂ ਨੂੰ ਚਾਹੀਦਾ ਤੁਸੀਂ ਇੱਕ ਵਾਰੀ ਵਿਸ਼ਵਾਸ ਦੇ ਨਾਲ ਵੋਟ ਪਾਓ, ਫਿਰ ਦੱਸਿਓ ਵੀ ਹੁਣ ਹੱਲ ਹੋਇਆ ਕਿ ਨਹੀਂ ਹੋਇਆ। ਉਹਦੇ ਲਈ ਭਰਾਵੋ ਲੋਕਾਂ ਤੋਂ ਦਸ ਦਸ ਰੁਪਏ ਮੰਗਣੇ ਵੀ ਪੈਣ ਨਾ, ਤੇ ਮੰਗ ਕੇ ਵੀ ਲੋਕਾਂ ਨੂੰ ਦੱਸਾਂਗੇ ਵੀ ਹੁਣ ਤੁਹਾਡਾ ਦਸਾਂ ਦਸਾਂ ਰੁਪਈਆਂ ਦੇ ਵਿੱਚ ਹੀ ਤੁਹਾਡਾ ਜਿਹੜਾ ਇਲਾਜ ਆ ਫ੍ਰੀ ਹੋਇਆ ਕਰੂਗਾ।
ਅਰਸ਼, ਪਰਿਵਾਰ ਨਹੀਂ ਰੋਕਦਾ ਵੀ ਇੰਨੀ ਵਾਟ ਆ ਕੇ ਤੁਸੀਂ ਕਿੱਧਰ ਤੁਰੇ ਫਿਰਦੇ ਹੋ, ਐਮ ਏ ਪਾਸ ਆ, ਕੋਈ ਕੰਮ ਹੋਰ ਵੀ ਮਿਲ ਸਕਦਾ ਸੀਗਾ?
ਦੇਖੋ, ਕੰਮ ਦੀ ਗੱਲ ਨਹੀਂ ਭਰਾ, ਕੰਮ ਤਾਂ ਯਾਰ ਮੈਂ ਮਿਲ ਜੂੰਗਾ। ਹੁਣ ਤੁਸੀਂ ਦੇਖੋ, ਪਰਿਵਾਰ ਨੇ ਰੋਕਣਾ ਕੀ, ਮੈਨੂੰ ਪਹਿਲਾਂ ਹੀ ਬਹੁਤ ਪੈਸੇ ਮਿਲਦੇ ਸੀ ਵੀ ਤੂੰ ਯਾਰ ਆਹ ਕੰਮ ਛੱਡ ਦੇ, ਆਪਦਾ ਆਰਾਮ ਨਾਲ ਘਰੇ ਐਸ਼ ਐਸ਼ ਵਾਲੀ ਜ਼ਿੰਦਗੀ ਜਿਉ। ਪਰ ਬਾਈ ਯਾਰ ਮੈਂ ਇਕੱਲਾ ਸੌਖਾ ਹੋ ਜੂੰ, ਲੋਕ ਤਾਂ ਫਿਰ ਔਖੇ ਦੇ ਔਖੇ ਰਹਿ ਗਏ ਆ, ਹਨਾ। ਤੇ ਫਿਰ ਉਹ ਚੀਜ਼ ਆਪਣੇ 'ਚ ਫਰਕ ਕੀ ਰਹਿ ਗਿਆ? ਜਦੋਂ ਘਰੋਂ ਤੁਰਨਾ ਹੀ ਸੀਗਾ, ਤੁਰਨ ਦਾ ਫਾਇਦਾ ਕੀ ਹੋਇਆ?
ਪੈਸੇ ਦੀ ਗ- ਗੱਲ ਕਹੀ ਹੈ ਹਨਾ, ਮੈਨੂੰ ਪੈਸੇ ਮਿਲਦੇ, ਕਿੱਥੋਂ ਆਉਣ ਦੀ ਸੰਭਾਵਨਾ ਸੀ ਬਾਈ ਇਹ?
ਹਾਂ ਯਾਰ ਬਾਈ ਸੁਭਾਵਨਾ ਯਾਰ, ਜਿਨ੍ਹਾਂ ਕੋਲ ਪੈਸੇ ਵਾਧੂ ਆ ਤਾਂ ਸੁਭਾਵਨਾ ਤਾਂ ਆਟੋਮੈਟਿਕ ਹੀ ਬਣ ਜਾਂਦੀਆਂ ਵਾ। ਪਰ ਕੀ ਆ, ਲੋਕਾਂ ਦੀ ਜਿਹੜੀ ਆਵਾਜ਼ ਚੱਕਣੀ ਜ਼ਰੂਰੀ ਆ। ਅੱਜ ਤੂੰ ਸੌਖਾ ਹੋ ਜਾਏਗਾ, ਲੋਕ ਤਾਂ ਫਿਰ ਤੰਗ ਦੇ ਤੰਗ ਆ। ਇਹ ਤਾਂ ਬਈ ਅੱਗੇ ਆਉਣਾ ਹੀ ਪੈਣਾ। ਦੇਖ, ਭਗਤ ਸਿੰਘ ਵੀ ਇੱਕ ਹੀ ਸੀਗਾ ਪੰਜਾਬ ਦੇ ਵਿੱਚ, ਕਰਤਾਰ ਸਿੰਘ ਸਰਾਭਾ ਵੀ ਇੱਕ ਹੀ ਸੀਗਾ, ਪਰ ਜਿਹੜੇ ਨਾਲ ਦੇ ਕਿਰਪਾਲ ਵਰਗੇ ਗਦਾਰੀ ਕਰ ਗਏ, ਮੇਰੇ ਨਾਲ ਜਿਹੜੇ ਮੇਰੇ ਗਦਾਰ ਬਹੁਤ ਘੱਟ ਆ। ਇਸ ਕਰਕੇ ਵਾਹਿਗੁਰੂ ਕਿਰਪਾ ਕਰੂਗਾ, ਚੰਗੇ ਦਿਨ ਲੈ ਕੇ ਆਵਾਂਗੇ ਲੋਕਾਂ ਦੇ, ਹਨਾ, ਤੇ ਲੋਕ ਖੁਸ਼ ਹੋਣਗੇ ਆਉਣ ਵਾਲੇ ਸਮੇਂ।
ਸੋ ਧੰਨਵਾਦ ਬਾਈ ਟਾਈਮ ਦੇਣ ਲਈ।
ਹੂੰ ਬਹੁਤ ਬਹੁਤ thank you.
ਸੋ ਅਰਸ਼ ਬਾਈ ਨਾਲ ਗੱਲਬਾਤ ਕੀਤੀ ਹੈ, ਇਹੀ ਉਮੀਦ ਕਰਦੇ ਹਾਂ ਹਨਾ ਵੀ ਇਹ ਵਧੀਆ ਹਲਕੇ ਨੂੰ ਅੱਗੇ ਲੈ ਕੇ ਜਾਣ ਤੇ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਉਹਨੂੰ ਚੰਗੀ ਤਰ੍ਹਾਂ ਨਿਭਾਉਣ। ਗੱਲ ਆਪਾਂ ਉੱਥੇ ਕਰਾਂਗੇ ਵੀ ਸਿਆਸਤ 'ਚ ਜਿਹੜਾ ਬਦਲਾਅ ਹੈ, ਬੰਦਾ ਹਨਾ ਕਿਵੇਂ ਉੱਠਦਾ ਹੈ, ਤਾਂ ਫਿਰ ਉਹ ਅੱਗੇ ਸਿਆਸਤ ਵਿੱਚ ਆ ਕੇ ਤੇ ਸਿਆਸਤ ਨੂੰ ਆਪਣਾ ਜਿਹੜਾ ਉਹ ਅੱਗੇ ਪੈਰ ਧਰਨ ਦੀ ਗੱਲ ਕਰਦਾ ਵੀ ਸਿਆਸਤ ਤੇ ਮੈਂ ਅੱਗੇ ਪੌੜੀ ਤੇ ਚੜ੍ਹਦਾ ਜਾਵਾਂ। ਇਹੀ। ਸੋ ਧੰਨਵਾਦ।